Sarbjit sangrurvi ਦੀ ਕਵਿਤਾ ਬਦਰੂਹਾਂ। ਨਾ ਦੇਖਦਾ ਕੋਈ ਸੀਰਤ ਕਿਸੇ ਦੀ, ਨਾ ਦੇਖਦਾ ਕੋਈ ਸੀਰਤ ਕਿਸੇ ਦੀ, ਸੋਹਣੀਆਂ ਸ਼ਕਲਾਂ ਸੂਰਤਾਂ ਤਾਂ ਹਰ ਕੋਈ ਡੁੱਲਦਾ ਏ। ਸੋਹਣੀਆਂ ਸ਼ਕਲਾਂ ਸੂਰਤਾਂ ਤੇ ਤਾਂ ਹਰ ਕੋਈ ਡੁੱਲਦਾ ਏ। ਸੋਹਣੀਆਂ ਸ਼ਕਲਾਂ ਸੂਰਤਾਂ ਤੇ ਤਾਂ ਹਰ ਕੋਈ ਡੁੱਲਦਾ ਏ। ਹੋ ਜਾਂਦੀਆਂ ਖੁਸ਼ੀਆਂ ਕਫੂਰ ਕਿਸੇ ਦੀਆਂ, ਹੋ ਜਾਂਦੀਆਂ ਖੁਸ਼ੀਆਂ ਕਫੂਰ ਕਿਸੇ ਦੀਆਂ, ਜਦੋਂ ਕਦੇ ਵੀ ਰਾਜ਼ ਕਈਆਂ ਦਾ ਸ਼ਰੇਆਮ ਖੁੱਲ੍ਹਦਾ ਹੈ। ਰੋਂਦੇ ਰਹਿੰਦੇ ਕਹਿੰਦੇ ਦੁਨੀਆ, ਰੋਂਦੇ ਰਹਿੰਦੇ ਕਹਿੰਦੇ ਰਹਿੰਦੇ ਦੁਨੀਆ ਨੂੰ, ਨਾ ਇਸ਼ਕ ਵਿੱਚ ਅਸਾਂ ਕੁਝ ਖੱਟਿਆ ਏ। ਸਮਝਿਆ ਪਰੀਆਂ ਜਿਨ੍ਹਾਂ ਨੂੰ ਕਈਆਂ ਨੇ, ਬਦਰੂਹਾਂ ਘਰ ਕਈਆਂ ਦਾ ਪੱਟਿਆ ਏ। ਬਦਰੂਹਾਂ ਘਰ ਕਈਆਂ ਦਾ ਪੱਟਿਆ ਏ, ਘਰ ਪੱਟਿਆ ਏ।